मत राइट रखिए मनाली है इधर आओ खा लो मैं <laughs> ਈ ਨਾ ਬੈਠਾ ਤੇਰਾ ਗੋਰ ਕਹਾਂ ਸੇ ਘੁੰਮ ਆਦਾ ਕਹਾਂ ਪੱ ਉਹ ਮੈਂ ਨਾ ਖੇਡਣ ਡਿਆ ਸੀ ਤੇ ਖੇਡਦੇ ਖੇਡਦੇ ਨਾ ਮੈਂ ਅੱਗੇ ਚਲਾ ਕੇ ਮੈਨੂੰ ਰਾਹ ਦਾ ਚਤਾ ਭੁੱਲ ਗਿਆ ਸੀ ਤੇ ਮੈਂ ਰੌਂਡ ਐ ਪਿਆ ਫਿਰ ਕੀ ਹੋਇਆ ਸੀ ਫਿਰ ਤੇ ਮੈਂ ਰੌਂਡ ਐ ਪਿਆ ਤੇ ਇੱਕ ਵੀਰ ਆ ਕੇ ਕਹਿੰਦਾ ਮੈਨੂੰ ਕਹਿੰਦਾ ਕਿ ਕੀ ਗੱਲ ਐ ਤੈਨੂੰ ਡਰੋਨ ਕਿਉਂ ਡਿਆ ਮੈਂ ਡਰੋਨ ਕਿਉਂ ਡਿਆ ਤੂੰ ਮੈਂ ਕਿਹਾ ਮੈਂ ਆਪਣੇ ਘਰ ਦਾ ਜਿੱਦਾ ਭੁੱਲ ਗਿਆ ਮੈਂ ਗਲੀ ਦਾ ਵੀ ਚਿੱਤਾ ਭੁੱਲ ਗਿਆ ਆ ਤੇ ਮੈਨੂੰ ਆਪਣੇ ਘਰ ਲੈ ਚਲੋ ਜੇ ਜਲ ਮੇਰੇ ਮਾਪਿਆਂ ਨੂੰ ਮਿਲ ਜਾਣਗੇ ਤਦ ਮੈਂ ਤਦ ਮੈਂ ਛੱਡ ਜਾਵਾਂ ਮਰੇ ਮੁਰੇ ਦੇ ਰੋਟੀ ਪਾਣੀ ਸਾਰੇ ਸਹੀ ਸੀ ਸਾਰਾ ਸਹੀ ਸੀ ਹੁਣ ਅੱਜ ਤੋਂ ਹੀ ਆਪਣੇ ਪਰਿਵਾਰ ਕੋਲ ਕਿ ਕਿੰਨੀ ਕਿੰਨੀ ਖੁਸ਼ੀ ਮਿਲੀ ਹੈ ਜੀ ਤੁਹਾਡੇ ਮਾ ਬੜੀ ਖੁਸ਼ੀ ਮਿਲੀ ਕਿੰਨੇ ਚਿਰ ਬਾਅਦ ਆਏ ਹਾਂ ਹਾਂਜੀ ਹਾਂ 11 ਮਹੀਨੇ ਬਾਅਦ 11 ਮਹੀਨੇ ਬਾਅਦ ਆਏ ਆ ਅੱਜ ਥਾਣੇ ਦੀ ਪ੍ਰਸ਼ਾਸਨ ਦਾ ਪੁਲਿਸ ਦਾ ਕਿੰਦਾ ਧੰਨਵਾਦ ਕਰਦੇ ਤੇ ਆ ਕੇ ਮੰਮੀ ਨੂੰ ਪਛਾਣ ਲਿਆ ਅਰੇ ਸਰ ਬੱਸ ਪਾਛਲ ਜਿਹੜਾ ਤੁਹਾਡੇ ਕੋਲ ਇੱਕ ਬੜਾ ਵਧੀਆ ਸੀ ਜਿਹੜਾ ਬੱਚਾ ਕੁਆਚਿਆ ਸੀ ਉਹ ਲੱਗਾ ਕਿਹੜੀ ਜਗ੍ਹਾ ਤੇ ਰੱਖੀ ਤੇ ਕੋਈ ਰਹਿਣ ਨੂੰ ਇਹ ਰਹਿਣ ਵਾਲਾ ਜੀ ਰਾਜਪੁਰੇ ਦਾ ਵਾ ਇਹ ਘੁੰਮ ਹੋਇਆ ਸੀ ਆਪਣੇ ਲక్ష్ਮੀ ਵਿਆ 88 ਫੁੱਟ ਤੋਂ ਆਪਣੇ ਮਾਸਦੇ ਘੜਾਇਆ ਸੀ ਉੱਥੋਂ ਚ ਲੱਗਿਆ ਸੀ ਤੇ ਇਹਨੂੰ ਆਪਣੇ ਸਸਤਾ ਵਾਲੇ ਲੱਭ ਕੇ ਹਨ ਦਿੱਤਾ ਸੀ ਗਾਂ ਹੀ ਲਿਆਂਦਾ ਜੀ ਇਹ ਕਿੰਨੇ ਚ ਬਾਹਰ ਲੱਗਿਆ ਜੀ ਤੇ ਸਾਲ ਬਸਾਲ ਹੀ ਹੋ ਗਿਆ ਜੀ 20 10 2023 ਦਾ ਗਿਆਕਰ ਸਰੇ ਨੂੰ ਦੱਸਿਆ ਕਿਥੇ ਜਲ ਗਿਆ ਸੀ ਕਿਸ ਤਰ੍ਹਾਂ ਗਿਆ ਸੀ ਨਹੀਂ ਆਂਦਾ ਜੀ ਮੈਨੂੰ ਪਤਾ ਨਹੀਂ ਲੱਗਾ ਕੁਝ ਵੀ ਮੈਂ ਬੈ ਕੇ ਕਦੀ ਕਿਸ ਨਾ ਕਦੀ ਕਿਸ ਨਾ ਉਹ ਚ ਲੱਗਾ ਡੇਰਾ ਬਾਬਾ ਨਾਨਕਾ ਲੋ ਤੂੰ ਫਿਰ ਕਿਸੇ ਦੇ ਘਰ ਰਖ ਲਿਆ ਉਹਨੇ ਰੋਟੀ ਪਾਣੀ ਕੁੰਦੇ ਰਹੇ ਜਿਹਨੂੰ ਇਹਨੂੰ ਪਤਾ ਨਹੀਂ ਪੂਰਾ ਸਿੱਧਾ ਹੋਣ ਕਰਕੇ ਨਾ ਮੜਾ ਦਮਾਦ ਤੌਰ ਤੇ ਨੂੰ ਪਤਾ ਨਹੀਂ ਇਹਨਾਂ ਮਾਪਿਓ ਤੇ ਨਾਂ ਦਾ ਨਹੀਂ ਪਤਾ ਕਿੰਨੀ ਕੁ ਉਮਰ ਹੈ ਜਿਹਦੀ ਉਮਰ ਆ ਕੇ ਕਰੀਬ 10 ਸਾਲ 10 ਜਿਹੜਾ ਸਾਲ ਹੈ ਇਹਦੇ ਮਾਤਾ ਪਿਤਾ ਆਏ ਸਾਡੇ ਕੋਲ ਹਾਂਜੀ ਹਾਂਜੀ ਮਾਤਾ ਪਿਤਾ ਆਏ ਜੀ ਮਾਤਾ ਪਿਤਾ ਮਾਸੀ ਮਸੇ ਸਾਰੇ ਆਏ ਆ ਕਿ ਕਿੰਨੀ ਕਾਮਯਾਬੀ ਸਮਝੇ ਪੂਰੀ ਇਸਥਾਨਾ ਸਦਰ ਪੂਰੀ ਜੀ ਦੀ ਮਦਦ ਨੇ ਵਧੀਆ ਕੰਮ ਕੀਤਾ ਪੋਸਟ ਨੇ ਆਪਣੀ ਨੇ ਤੇ ਇਹਦੇ ਵਿੱਚ ਉਹਦੇ ਮਾਪਿਓ ਨੂੰ ਮਿਲ ਗਿਆ ਬੱਚਾ ਜੀ ਬੱਚਾ ਆਪਣਾ ਲੈ ਚਲੇ ਆਉਂਦੇ ਕੀ ਤੁਸੀਂ ਕਿਸ ਤਰ੍ਹਾਂ ਦੀ ਪਾਲ ਕੀਤੀ ਜੀ ਤੁਸੀਂ ਫਿਰ ਪਾਲ ਇਹਦੀ ਪਿੰਡਾਂ ਜ ਜਾ ਜਾ ਕੀਤੀ ਬੜਿਆ ਪਿੰਡਾਂ ਜ ਕਦੇ ਕਿਸੇ ਪਿੰਡ ਕਰਕੇ ਕਿਸੇ ਪਿੰਡ ਕਰਦੇ ਰਹੇ ਸੀ ਇਸ ਸੀਸੀਟੀਵੀ ਕੈਮਰੇ ਦਾ ਵੀ ਸਾਰਾ ਨਿਕਲ ਲਿਆਜ ਥੋੜਾ ਜਿਹਾ ਬਾਕੀ ਗਾਂ ਬੜਾ ਜੋ ਹਾਈਵੇ ਤੇ ਪਤਾ ਨਹੀਂ ਲੱਗਦਾ ਕੋਈ ਕਿੱਧਰੋਂ ਚਲ ਗਿਆ ਕਿੱਧਰੋਂ ਚਲ ਗਿਆ ਇਹਨੇ ਦੱਸਿਆ ਜਿਹਦੇ ਕੋਸ਼ਿਸ਼ ਕਰਨ ਕਿਸੇ ਨੇ ਕਿਸੇ ਨੂੰ ਕੁੱਟਿਆ ਵਗੈਰਾ ਨਹੀਂ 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 ਕੋਈ ਕੁੱਟ ਮਾਰ ਨਹੀਂ ਕੀਤੀ ਕਿਸੇ ਨੇ ਬੱਚਾ ਸਹੀ ਸਲਾਮ ਤੇ ਬੱਚਾ ਸਹੀ ਸਲਾਮ ਤੇ ਤੇ ਕਈ ਬੱਚੇ ਇਦਾਂ ਦੇ ਕਾਫੀ ਖਬਰ ਆ ਰਹੀਆਂ ਇਹ ਬੱਚੇ ਦਵਾਚ ਰਹੇ ਆ ਕੀ ਮੈਸੇਜ ਦੇਣਾ ਚਾਹੋਗੇ ਇਹ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਨਾ ਬੱਚਿਆਂ ਨੂੰ ਰੱਖੋ ਇਦਾਂ ਆਪਣੇ ਨਾਲ ਜੇ ਤੁਹਾਨੂੰ ਕਿਤੇ ਬੱਚਾ ਮਿਲਦਾ ਕੋਈ ਇਦਾਂ ਦਾ ਮਿਲਦਾ ਪੁਲਿਸ ਨੂੰ ਇਤਲਾਹ ਦਿਓ ਇਹ ਹੈ ਜੀ ਉਹਦੇ ਘਰ ਦੇ ਲੱਭ ਕੇ ਉਹਨਾਂ ਦੇ ਹਵਾਲੇ ਕੀਤਾ ਜਾ ਸਕ ਹਾਂਜੀ ਸਰ ਆਪਣਾ ਨਾਮ ਦੱਸ ਕੇ ਸასი ਗਾਲ ਸਰ ਜੀ ਮੇਰਾ ਨਾਮ ਬੈਜਨਾ ਸੀਗਾ ਜੀ ਤੇ ਮੈਂ ਲక్ష్ਮੀ ਵਿਹਾਰ 88 ਫੁੱਟ ਦਾ ਰਹਿਣ ਵਾਲਾਗਾ ਜੀ ਤੇ 11 ਮਹੀਨੇ ਤੋਂ ਗਵਾਚਿਆ ਸੀ ਬੱਚਾ ਇਹ ਸਾਡੇ ਕੋਲ ਆ ਗਿਆ ਜੀ ਵਾਪਸ ਅਸੀਂ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵੀ ਸਾਡੇ ਕੋਲ ਲੈ ਕੇ ਆਇਆ ਛੱਡ ਗਿਆ ਐਨ ਜੀਓ ਵਾਲੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਿਸੇ ਨੂੰ ਇਸ ਤਰ੍ਹਾਂ ਦਾ ਕਿਸੇ ਨੂੰ ਬੱਚਾ ਕੋਈ ਲੱਭਦਾ ਵਾ ਤਾਂ ਪੁਲਿਸ ਦੇ ਹਵਾਲੇ ਕਰ ਦੋਵੇ ਜਾਂ ਕਿਸੇ ਐਨ ਜੀਓ ਦੇ ਹਵਾਲੇ ਕਰ ਦੋਵੇ ਜਾਂ ਉਹਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਦੋਵੇ ਬਸ ਅਹੀ ਬੇਨਤੀ ਕਰਾਂਗਾ ਸਤਿ ਸ੍ਰੀ ਅਕਾਲ ਕਿੰਨੀ ਦੇਰ ਬਾਅਦ ਲੱਭਾ ਤੇ ਸਰ ਜੀ 11 ਮਹੀਨੇ ਬਾਅਦ ਮਿਲਿਆ ਜੀ ਕਿੱਥੋਂ ਗਵਾਚਿਆ ਸੀ ਤੇ ਕਿੱਥੋਂ 88 ਫੁੱਟ ਤੋਂ ਗਵਾਚਿਆ ਸੀ ਜੀ 88 ਫੁੱਟ ਤੋਂ ਗਵਾਚਿਆ ਸੀ ਹਾਂਜੀ ਸਰ ਜੀ ਅੱਜ ਉਹ ਜੀ ਥਾਣੇ ਆਈਓ ਕਿਸ ਤਰ੍ਹਾਂ ਮਤਲਬ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਮੈਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਪ੍ਰਸ਼ਾਸਨ ਦਾ ਪੁਲਿਸ ਮਹਿਕਮੇ ਦਾ ਬਹੁਤ ਸ਼ ਸਾਡੇ ਤੋਂ ਸਾਨੂੰ ਕਿਸੇ ਤੋਂ ਕੋਈ ਸ਼ਿਕਵਾ ਗਿਲਾ ਨਹੀਂ ਹੈ ਅੱਜ ਤੁਸੀਂ ਮੂੰਹ ਮਿੱਠਾ ਕਰਵਾਇਆ ਪ੍ਰਸ਼ਾਸਨ ਦਾ ਕਿੰਨੇ ਕਿ ਖੁਸ਼ੀ ਮਿਲੀ ਜੀ ਸਾਰਾ ਮੈਂ ਸਰ ਜੀ ਦਿਲੋਂ ਬਹੁਤ ਮੈਂ ਕੋਈ ਕੋਈ ਖੁਸ਼ੀ ਦੀ ਕੋਈ ਉਹ ਨਹੀਂ ਗਈ ਜੀ ਪਰਿਵਾਰ ਚ ਕਿੰਨਾ ਕਿ ਖੁਸ਼ੀ ਦਾ ਮਾਹੌਲ ਹੈ ਮੈਂ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਜੀ ਜਿਹੜਾ ਵੀ ਘਰ ਆ ਰਿਹਾ ਸਾਰੇ ਪੁੱਛ ਕੇ ਜਾ ਰਹੇ ਹਾਲ ਚਾਲ ਬੱਚਾ ਮਿਲ ਗਿਆ ਸ਼ੁਕਰ ਹੈ ਸਹੀ ਸਲਾਮਤ ਬਿਲਕੁਲ ਸਰ ਜੀ ਹਾਂ ਜੀ ਸਰ ਜੀ ਬਹੁਤ ਸਹੀ ਸਲਾਮਤ ਉਹਨੇ ਵੀ ਬੜਾ ਦੇਖਭਾਲ ਕੀਤਾ ਵਾ ਬੱਚੇ ਦਾ ਤੇ ਤੁਹਾਡੇ ਸਾਹਮਣੇ ਹੈਗਾ ਜੇ ਬੱਚਾ ਜੇ ਕਿਸੇ ਨੇ ਕੋਈ ਮਾਰਿਆ ਕੋਟਿਆ ਹੁੰਦਾ ਤੇ ਇਹਦੀ ਹਾਲਤ ਇਦਾਂ ਨਹੀਂ ਹੋਣੀ ਸੀਗੀ ਓਕੇ